Baba Bulleh Shah ji ਕਹਿੰਦੇ ਨੇ ਕਿ ਇਸ਼ਕ ਤੇ ਅੱਗ ਦੋਵੇਂ ਇੱਕ ਬਰਾਬਰ, ਪਰ ਇਸ਼ਕ ਦਾ ਸੇਕ ਵਧੇਰਾ। ਅੱਗ ਤੇ ਸਾੜੇ ਕੱਖ ਤੇ ਕਾਨੇ, ਇਸ਼ਕ ਸਾੜੇ ਤਨ ਮੇਰਾ। ਅੱਗ ਦਾ ਦਾਰੂ ਮੀਂਹ ਤੇ ਪਾਣੀ, ਮੈਨੂੰ ਦੱਸੋ ਇਸ਼ਕ ਦਾ ਦਾਰੂ ਕਿਹੜਾ? ਉਹ Bulleh Shah, ਉੱਥੇ ਕੁਝ ਨਹੀਂ ਬਚਦਾ ਜਿੱਥੇ ਇਸ਼ਕ ਨੇ ਲਾਇਆ ਡੇਰਾ, ਜਿੱਥੇ ਇਸ਼ਕ ਨੇ ਲਾਇਆ ਡੇਰਾ। Baba Bulleh Shah ਜੀ ਫਰਮਾਉਂਦੇ ਨੇ, ਕਰ ਗੌਰ ਹੱਥ ਦੀਆਂ ਉਂਗਲੀਆਂ ਤੇ, ਹਰ ਇੱਕ ਵਿੱਚ ਫਰਕ ਜ਼ਰੂਰ ਹੈ। ਇੰਜ ਫਰਕ ਹੈ ਸਾਰੀ ਦੁਨੀਆ ਵਿੱਚ, ਕੋਈ ਜ਼ਾਲਮ ਤੇ ਕੋਈ ਮਜਬੂਰ ਹੈ। ਕੋਈ ਮਰ ਗਿਆ ਕਿਸੇ ਦੇ ਪਿਆਰ ਵਿੱਚ, ਕੋਈ ਬਿਲਕੁਲ ਹੀ ਮਗਰੂਰ ਹੈ। ਕੋਈ ਮੁਖਲਸ ਦਿਲ ਵਿੱਚ ਵਸਦਾ ਏ, ਕੋਈ ਅੱਖ ਦੀ ਪਹੁੰਚ ਤੋਂ ਵੀ ਦੂਰ ਹੈ, ਕੋਈ ਅੱਖ ਦੀ ਪਹੁੰਚ ਤੋਂ ਵੀ ਦੂਰ ਹੈ। ਤੇ ਨਹੀਂ ਲੰਘਦਾ ਵਕਤ ਵਿਛੋੜੇ ਦਾ, ਬਿਨ ਯਾਰ ਗੁਜ਼ਾਰਾ ਕੌਣ ਕਰੇ। ਦੁਨੀਆ ਤੋਂ ਕਿਨਾਰਾ ਹੋ ਸਕਦਾ, ਯਾਰਾਂ ਤੋਂ ਕਿਨਾਰਾ ਕੌਣ ਕਰੇ। ਇੱਕ ਦਿਨ ਹੋਵੇ ਤਾਂ ਲੰਘ ਜਾਵੇ ਬੁੱਲਿਆ, ਸਾਰੀ ਉਮਰ ਗੁਜ਼ਾਰਾ ਕੌਣ ਕਰੇ, ਸਾਰੀ ਉਮਰ ਗੁਜ਼ਾਰਾ ਕੌਣ ਕਰੇ। ਤੇ Baba Bulleh Shah ਜੀ ਫਰਮਾਉਂਦੇ ਨੇ, ਹਰ ਯਾਰ ਨੂੰ ਰਾਜ਼ ਨਾ ਦੱਸ ਬੁੱਲਿਆ, ਯਾਰਾਂ ਦੇ ਯਾਰ ਵੀ ਤਾਂ ਹੁੰਦੇ ਨੇ। ਤੇ ਦੁਖੀਏ ਦੀ ਗੱਲ ਦੁਖੀਆ ਹੀ ਜਾਣੇ, ਸੁਖੀਏ ਨੂੰ ਕੀ ਖਬਰਾਂ। ਯਾਰ ਜਿਨ੍ਹਾਂ ਦੇ ਮੌਤ ਨੇ ਮਾਰੇ, ਉਹ ਤੱਕ ਤੱਕ ਰੋਂਦੇ ਨੇ ਕਬਰਾਂ। ਤੇ ਜ਼ਹਿਰ ਵੇਖ ਕੇ ਪੀਤਾ ਤੇ ਕੀ ਪੀਤਾ, ਇਸ਼ਕ ਸੋਚ ਕੇ ਕੀਤਾ ਤੇ ਕੀ ਕੀਤਾ। ਦਿਲ ਦੇ ਕੇ ਦਿਲ ਲੈਣ ਦੀ ਆਸ ਰੱਖੀ, ਵੇ ਬੁੱਲਿਆ ਪਿਆਰ ਵੀ ਲਾਲਚ ਨਾਲ ਕੀਤਾ ਤੇ ਕੀ ਕੀਤਾ। ਮਸਜਿਦ ਢਾਹ ਦੇ, ਮੰਦਰ ਢਾਹ ਦੇ, ਢਾਹ ਦੇ ਜੋ ਕੁਝ ਢਹਿੰਦਾ, ਇੱਕ ਬੰਦੇ ਦਾ ਦਿਲ ਨਾ ਢਾਵੀਂ, ਹਾਏ ਰੱਬ ਦਿਲਾਂ ਵਿੱਚ ਰਹਿੰਦਾ। ਮਸਜਿਦ ਆਖੋ, ਮੰਦਿਰ ਆਖੋ, ਭਾਵੇਂ ਆਖੋ ਗੁਰਦੁਆਰਾ, ਸਭ ਦੇ ਅੰਦਰ ਉਹੀ ਵਸਦਾ, ਬਸ ਬਾਹਰ ਮਿੱਟੀ ਦਾ ਗਾਰਾ, ਬਸ ਬਾਹਰ ਮਿੱਟੀ ਦਾ ਗਾਰਾ। ਤੂੰ ਕਿਉਂ ਢਾਵੇਂ ਮਸਜਿਦ ਮੇਰੀ, ਮੈਂ ਕਿਉਂ ਢਾਵਾਂ ਮੰਦਰ ਨੂੰ। ਆਜਾ ਦੋਵੇਂ ਮਿਲ ਕੇ ਪੜ੍ਹੀਏ ਇੱਕ ਦੂਜੇ ਦੇ ਅੰਦਰ ਨੂੰ। ਮੰਦਰ ਮਸਜਿਦ ਭੱਜ ਭੱਜ ਜਾਵੇਂ, ਕਦੇ ਆਪਣੇ ਅੰਦਰ ਵੜਿਆ ਏ। ਕਿਹੜੇ ਰਸਤੇ ਪੈ ਗਿਆ ਮੁਸਾਫਰ, ਉਹਦਾ ਜ਼ਿਕਰ ਨਹੀਂ ਜਿਸ ਤੈਨੂੰ ਘੜਿਆ ਏ।
ਤੇ ਚਿੱਲੇ ਕੱਟੇ ਜੰਗਲ ਬੇਲੇ, ਕਬਰਾਂ ਤੇ ਵੀ ਲੱਗ ਗਏ ਮੇਲੇ। ਫਿਰਦੀ ਕਿੱਥੇ ਦੁਨੀਆ ਸਾਰੀ, ਰੱਬ ਦੀ ਖੋਜ ਵਿੱਚ ਮਾਰੀ ਮਾਰੀ। ਚਾਹੁੰਦਾ ਏ ਜੇ ਰੱਬ ਦੀ ਯਾਰੀ, ਹੋ ਜਾ ਮਾਂ ਦੇ ਸਦਕੇ ਵਾਰੀ। ਪਿਓ ਦਾ ਨਾ ਤੂੰ ਅੱਖਾਂ ਮੋੜੇ, ਭੈਣਾਂ ਦਾ ਵੀ ਤੂੰ ਦਿਲ ਨਾ ਤੋੜੇ। ਸਭ ਤੋਂ ਸੋਹਣਾ ਫਰਜ਼ ਨਿਭਾਈ, ਬੁੱਲਿਆ ਰਿਜ਼ਕ ਹਲਾਲ ਕਮਾਈ। ਪੂਰਾ ਤੋਲੇ ਤੇ ਮਿੱਠਾ ਬੋਲੇ, ਭੇਦ ਨਾ ਕਿਸੇ ਦਾ ਖੋਲੇ। ਸੱਚ ਬੋਲੇ ਤੇ ਸੱਚ ਦਾ ਖਾਵੇਂ, ਦੁਖੀ ਦਿਲਾਂ ਦਾ ਦਰਦ ਵੰਡਾਵੇਂ। ਦੌਲਤ ਤੇ ਨਾ ਇਤਰਾਵੇਂ ਤੂੰ, ਸ਼ੋਰ ਸ਼ਰਾਬਾ ਪਾਵੇਂ ਨਾ ਤੂੰ। ਬੁੱਲਿਆ ਜ਼ੁਲਮ ਕਮਾਵੇਂ ਨਾ ਤੂੰ, ਹੱਕ ਕਿਸੇ ਦਾ ਖਾਵੇਂ ਨਾ ਤੂੰ। ਲੱਭਦਾ ਏ ਜੋ ਮੰਦਰ ਮਸਜਿਦ, ਮਿਲ ਜਾਵੇਗਾ ਦਿਲਾਂ ਦੇ ਅੰਦਰ, ਮਿਲ ਜਾਵੇਗਾ ਦਿਲਾਂ ਦੇ ਅੰਦਰ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫਿਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।